ਹਾਂਜੀ ਦੋਸਤੋ, ਇਸ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਨੂੰ ਜਵਾਲਾਮੁਖੀ ਘੋੜੇ ਦਾ ਇੱਕ ਹੋਰ ਟੌਪ ਕਲਾਸ ਰਿਜ਼ਲਟ ਦਿਖਾਉਣ ਲੱਗੇ ਹਾਂ। ਸਾਹਮਣੇ ਜਿਹੜਾ ਤੁਸੀਂ ਵਛੇਰਾ ਦੇਖ ਰਹੇ ਹੋ ਨਾ, ਇਹ ਦਿਲਜੋਸ਼ ਸਟੱਡ ਫਾਰਮ ਦੇ ਉੱਤੇ ਪਿੰਡ ਢੀਮਾ ਵਾਲੀ ਆਇਆਗਾ ਰਿਜ਼ਲਟ, ਜਿੱਥੇ ਜਵਾਲਾਮੁਖੀ ਘੋੜਾ ਗਾ ਉਸੇ ਫਾਰਮ ਦੇ ਉੱਤੇ ਇਹ ਬੱਚਾ ਆਇਆਗਾ। ਦੋਸਤੋ, ਜਿਹਨੂੰ ਆਪਾਂ ਸੋਲਾਂ ਕਲਾਂ ਸੰਪੂਰਨ ਕਹਿਣੇ ਹੁੰਦੇ ਆ, ਉਹੀ ਗੱਲਬਾਤ ਹੋਈ ਪਈ ਆ ਬੱਚੇ ਦੇ ਵਿੱਚ। ਗਰਦਨ ਦਾ ਕੁੰਡ ਚੈੱਕ ਕਰੋ ਤੁਸੀਂ, ਗਰਦਨ ਲੰਮੀ ਤੇ ਪਤਲੀ ਆ, ਜਮਾ ਐਨ ਮੋਰ ਵਾਂਗੂ ਗਰਦਨ ਕਰਕੇ ਤੁਰਦਾਗਾ ਬੱਚਾ। ਨਾ ਤਾਂ ਇਹਦੇ ਵਿੱਚ ਕੋਈ ਅਗਰੈਸ਼ਨ ਦੀ ਘਾਟ ਆ, ਨਾ ਬਣਤਰ ਬਰੀਕੀਆਂ ਸੁਹੱਪਣ ਦੀ, ਤੇ ਮੂੰਹ ਮਹਾਂਦਰੇ ਦਾ ਬਹੁਤ ਜ਼ਿਆਦਾ ਪਤਲਾ ਗਾ। ਲੱਤਾਂ ਐਨ ਜਮਾ ਗਾਡਰ ਵਾਂਗੂ ਸਿੱਧੀਆਂ ਨੇ, ਮਜ਼ਬੂਤੀ ਬੜੀ ਆ। ਪਿੱਠ ਪੁੱਡੇ ਦੀ ਤੁਸੀਂ ਬਣਤਰ ਚੈੱਕ ਕਰੋ, ਖੁੱਲਾ ਬਹੁਤ ਜ਼ਿਆਦਾ ਆ ਵਛੇਰਾ। ਮਜ਼ਬੂਤੀ ਤਾਂ ਆਪਾਂ ਨੂੰ ਵੈਸੇ ਵੀ ਪਤਾ ਹੀ ਆ ਵੀ ਜਵਾਲਾਮੁਖੀ ਦੇ ਬੱਚਿਆਂ ਦੇ ਵਿੱਚ ਆਉਂਦੀ ਹੋਈ ਆ। ਸੋ ਬੱਚੇ ਦੇ ਵਿੱਚ ਜਿਹੜੀ ਗੱਲਬਾਤ ਆ, ਓਕੇ ਰਿਪੋਰਟ ਹੋਈ ਪਈ ਆ ਜਮਾ। ਆ ਇਹਦੀ ਮਾਂ ਦੇਖ ਲਓ ਤੁਸੀਂ, ਬਾਕਰਪੁਰ ਵਾਲੇ ਨੂਰੇ ਦੀ ਧੀ ਆ ਇਹ, ਤਰੇਹਠ ਇੰਚ ਹਾਈਟ ਦੀ ਘੋੜੀ। ਬੱਚਾ ਐਨ ਜਮਾ ਬੇਦਾਗ ਆ, ਇੱਕ ਵੀ ਤੁਹਾਨੂੰ ਇਹਦੇ ਕਣਕ ਦੇ ਦਾਣੇ ਜਿੰਨਾ ਨਿਸ਼ਾਨ ਬਾਡੀ ਦੇ ਉੱਤੇ ਭਾਲਿਆ ਨਹੀਂ ਥਿਆਉਣਾ। ਇਹਦੀ ਖੜਨੀ ਕਰਨੀ ਚੈੱਕ ਕਰੋ, ਲੈਂਥ ਚੈੱਕ ਕਰੋ ਤੇ ਸੁੰਬਾਂ ਸਾਂਬਾਂ ਦੀ ਬਣਤਰ ਚੈੱਕ ਕਰੋ। ਮੈਂ ਕਹਿਣਾ ਜਮਾ ਪ੍ਰਮਾਤਮਾ ਨੇ ਕੋਈ ਕੱਚ ਹੀ ਨਹੀਂ ਛੱਡੀ ਇਸ ਬੱਚੇ ਦੇ ਵਿੱਚ। ਐਦੂੰ ਉੱਤੇ ਰਿਜ਼ਲਟ ਚੰਗਾ ਹੋਰ ਕੀ ਹੋ ਸਕਦਾ, ਤੁਸੀਂ ਆਪ ਹੀ ਹਿਸਾਬ ਲਾ ਲਓ। ਆਉਣ ਵਾਲੇ ਟਾਈਮ ਦੇ ਵਿੱਚ ਇਹਨੇ ਚੰਗਾ ਕਹਿੰਦਾ ਕਹਾਉਂਦਾ ਸਟੈਲੀਅਨ, ਸੁਪਰ ਸਟੈਲੀਅਨ ਬਣ ਕੇ ਮਾਰਕੀਟ ਦੇ ਵਿੱਚ ਤਿਆਰ ਹੋ ਕੇ ਨਿਕਲਣਾਗਾ। ਇਹ ਗੱਲ ਤੁਸੀਂ ਯਾਦ ਰੱਖਿਓ, ਨੋਟ ਕਰ ਲਓ ਭਾਵੇਂ ਅੱਜ ਬੇਸ਼ੱਕ ਦੀ ਕਹੀ ਵੀ ਗੱਲ। ਬੱਚੇ ਦੀ ਉਮਰ ਹਾਲੇ ਤਿੰਨ ਮਹੀਨੇ ਹੋਈ ਆ ਤੇ ਕੱਦ ਕਾਠ ਵੀ ਬਹੁਤ ਜ਼ਿਆਦਾ ਚੰਗਾ ਕਰਦਾ ਤੁਰਿਆ ਆਉਂਦਾ। ਸੋ ਜੇ ਕੋਈ ਬੰਦਾ ਇਹਦੀ ਸਫੈਦੀ ਦੀ, ਗੁਲਾਬੀ ਪੁਣੇ ਦੀ ਤੇ ਇਹਦੀ ਸਫਾਈ ਦੀ ਜਾਂ ਕਹਿ ਲਓ ਇਹਦੀ ਬਣਤਰਾਂ ਦੀ ਸ਼ੱਕ ਕੱਢਣਾ ਚਾਹੁੰਦਾ, ਤਾਂ ਦਿਲਜੋਸ਼ ਸਟੱਡ ਫਾਰਮ ਦੇ ਉੱਤੇ ਬਾਈ ਦਿਲਾਵਰ ਨੂੰ ਕਾਲ ਕਰਕੇ ਤੁਸੀਂ ਜਾ ਕੇ ਬੱਚਾ ਦੇਖ ਸਕਦੇ ਹੋ। ਤੇ ਬੱਚੇ ਦੇ ਵਿੱਚ ਮੈਂ ਕਹਿਣਾ ਕੁਆਲਿਟੀ ਬਹੁਤ ਜ਼ਿਆਦਾ ਆ। ਸੋ ਕਿਸੇ ਨੇ ਰਿਜ਼ਲਟ ਚੈੱਕ ਕਰਨਾ, ਜਵਾਲਾਮੁਖੀ ਦੇ ਬੱਚੇ ਦੇ ਜਾ ਕੇ ਦਰਸ਼ਨ ਪਾ ਕੇ ਆਉਣੇ ਆ, ਘੋੜਾ ਦੇਖ ਕੇ ਆਉਣਾ, ਤੇ ਜਾਂ ਕਿਸੇ ਨੇ ਉੱਥੇ ਰਿਜ਼ਲਟ ਬੱਚਾ ਦੇਖ ਕੇ ਆਉਣਾ, ਦੋਨੇ ਗੱਲਾਂ ਬਾਤਾਂ ਤੁਹਾਨੂੰ ਦਿਲਜੋਸ਼ ਸਟੱਡ ਫਾਰਮ ਦੇ ਉੱਤੇ ਤੁਹਾਡੀ ਜਿਹੜੀ ਮਨ ਦੀ ਰੀਝ ਉੱਥੇ ਜਾ ਕੇ ਪੂਰੀ ਹੋ ਜਾਊਗੀ ਦੇਖਣ ਵਾਲੀ। ਤੇ ਬੱਚੇ ਦੇ ਵਿੱਚ ਮੈਂ ਕਹਿਣਾ ਗੱਲਬਾਤ ਐਂਡ ਕਰਾਈ ਪਈ ਆ। ਬਾਬਾ ਇਹਦੀ ਉਮਰ ਲੰਮੀ ਕਰੇ, ਆਉਣ ਵਾਲੇ ਟਾਈਮ ਦੇ ਵਿੱਚ ਇਹਨੇ ਧੁੰਮਾਂ ਪਾ ਦੇਣੀਆਂ ਨੇ। ਸੋ ਵਛੇਰਾ ਤੁਹਾਨੂੰ ਕਿਵੇਂ ਦਾ ਲੱਗਿਆ ਕਮੈਂਟ ਕਰਕੇ ਲਾਜ਼ਮੀ ਦੱਸਿਓ। ਤੇ ਅੱਗੇ ਆਪਾਂ ਕਿਤੇ ਤੁਹਾਨੂੰ ਬਹੁਤਾ ਵੀਡੀਓ ਸ਼ੇਅਰ ਕਰਨ ਨੂੰ ਨਹੀਂ ਕਹਿੰਦੇ ਹੁੰਦੇ, ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਜਿਹੜੇ ਬੰਦੇ ਨੁਕਰੇ ਜਾਨਵਰ ਰੱਖਣ ਦੇ ਸ਼ੌਕੀਨ ਆ, ਜਿਨ੍ਹਾਂ ਨੂੰ ਚੰਗੇ ਜਾਨਵਰ ਦੇਖਣ ਦਾ ਐਂ ਕਹਿ ਲਓ ਵੀ ਸ਼ੌਂਕ ਆਗਾ, ਉਹਨਾਂ ਦੇ ਤੱਕ ਵੀਡੀਓ ਪਹੁੰਚਦੀ ਹੋ ਜੇ ਤੇ ਉਹ ਐਸ ਨਗੀਨੇ ਦੇ ਦਰਸ਼ਨ ਕਰ ਲੈਣ। ਦੋਸਤੋ, ਰਿਜ਼ਲਟ ਬਾਬੇ ਦੀ ਕਿਰਪਾ ਨਾਲ ਬਹੁਤ ਟੌਪ ਦਾ ਆਇਆ। ਵਾਹਿਗੁਰੂ ਇਹਦੀ ਲੰਮੀ ਉਮਰ ਕਰੇ, ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਸਟੈਲੀਅਨ ਬਣਦਾ ਦੇਖਿਓ ਇਹਨੂੰ।